ਪਿਆਰਿਓ, ਅੱਜ ਜੋ ਪ੍ਰਸੰਗ ਅਸੀਂ ਪੜ੍ਹਨ ਜਾ ਰਹੇ ਹਾਂ, ਉਹ Param Paras ਵਿੱਚੋਂ ਲਿਆ ਗਿਆ ਹੈ। ਸੋ ਆਓ ਪਿਆਰ ਨਾਲ ਸਰਵਣ ਕਰਨਾ ਜੀ। ਅੱਜ ਦਾ ਪ੍ਰਸੰਗ ਹੈ, ਇਸ ਜਗਤ ਨੂੰ ਉਸ ਭਗਵੰਤ ਰੂਪ ਰੂਹ ਦੀ ਚਰਨ ਛੋਹ ਪ੍ਰਾਪਤ ਕਰਨ ਦਾ ਅਵਸਰ ਬਖਸ਼ਿਆ, ਜਿਸ ਨੇ ਆਪਣਾ ਸਭ ਕੁਝ ਵਾਰ ਕੇ ਇਸ ਜਗਤ ਨੂੰ ਅਜਿਹੀਆਂ ਅਮਲੀ ਕੁਰਬਾਨੀਆਂ ਨਾਲ ਸਰਸ਼ਾਰ ਕਰ ਜਾਣਾ ਹੈ, ਜਿਨ੍ਹਾਂ ਨੂੰ ਕੇਵਲ ਯਾਦ ਕਰ ਕਰਕੇ ਹੀ ਰਹਿੰਦੀ ਦੁਨੀਆ ਤੱਕ ਅਨੇਕਾਂ ਰੂਹਾਂ ਦਾ ਉਧਾਰ ਹੁੰਦੇ ਰਹਿਣਾ ਹੈ। ਔਰ ਜਿਸ ਨੇ ਜਗਤ ਨੂੰ Param Paras ਦੇ ਇਸ ਸਫ਼ਰ ਦੇ ਤੱਤਸਾਰ ਗੁਰਬਾਣੀ ਦੇ ਅਮਲੀ ਰੂਪ ਵਿੱਚ ਢਲੇ ਨਾਮ ਅੰਮ੍ਰਿਤ ਨਾਲ ਸਰਸ਼ਾਰ ਖਾਲਸਾ ਰੂਪੀ ਇੱਕ ਅਜਿਹੇ ਸਾਂਚੇ ਦੀ ਦਾਤ ਬਖਸ਼ ਜਾਣੀ ਹੈ, ਜਿਸ ਸਾਂਚੇ ਵਿੱਚ ਆਪਣੇ ਆਪ ਨੂੰ ਢਾਲਣ ਵਾਲੀ ਹਰ ਰੂਹ ਨੇ ਦਸਮੇਸ਼ ਪਿਤਾ ਜੀ ਦਾ ਅਜਿਹਾ ਰੂਪ ਹੋ ਜਾਣਾ ਹੈ, ਜਿਸ ਵਿੱਚੋਂ ਸੱਚੇ ਪਿਤਾ ਵਾਹਿਗੁਰੂ ਜੀ ਦੀ ਅਕਾਲ ਮੂਰਤ ਦੇ ਪ੍ਰਤੱਖ ਝਲਕਾਰੇ ਜਗਤ ਨੂੰ ਨਸੀਬ ਹੋਣੇ ਹਨ। ਹਾਂ, ਜਿਸ ਨੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ ਦੀ ਇਲਾਹੀ ਦਾਤ ਜਗਤ ਜੀਵਾਂ ਦੀ ਝੋਲੀ ਪਾ ਜਾਣੀ ਹੈ। ਆਤਮ ਸ੍ਰਿਸ਼ਟੀ ਦੇ ਤੇਜਸਵੀ ਮਹਾਂਪੁਰਖ ਦੇ ਪ੍ਰਗਟ ਹੋਣ ਤੇ ਜੋ ਰੂਹਾਨੀ ਪ੍ਰਕਾਸ਼ ਹੋਇਆ, ਉਸ ਨੂੰ ਤੱਕ ਕੇ ਇੱਕ ਮਹਾਨ ਫਕੀਰ ਭੀਖਣ ਸ਼ਾਹ, ਜੋ ਇਸ ਇਲਾਕੇ ਵਿੱਚ ਹੀ ਤਪ ਕਰ ਰਿਹਾ ਸੀ, ਇਸ ਪ੍ਰਕਾਸ਼ ਦੀ ਸੇਧ ਤੇ ਪਟਨੇ ਪਹੁੰਚਿਆ ਔਰ ਸ੍ਰੀ ਗੁਰੂ ਜੀ ਦੇ ਦਰ ਤੇ ਪਹੁੰਚ ਕੇ ਪ੍ਰਗਟ ਹੋਏ ਤੇਜਸਵੀ ਮਹਾਂਪੁਰਖ ਦੇ ਦਰਸ਼ਨਾਂ ਵਾਸਤੇ ਝੋਲੀ ਅੱਡ ਖਲੋਤਾ। ਆਤਮ ਰਸੀਆਂ ਦੀ ਕਦਰ ਔਰ ਪਹਿਚਾਣ ਇਸ ਘਰ ਤੋਂ ਵੱਧ ਹੋਰ ਕਿੱਥੇ ਹੋ ਸਕਦੀ ਸੀ। ਉਸੇ ਵਕਤ ਦੈਵੀ ਬਾਲਕ ਨੂੰ ਝੋਲੀ 'ਚ ਪਾਈ ਦਾਈ ਬਾਹਰ ਆਈ। ਭੀਖਣ ਸ਼ਾਹ ਜੀ ਨੇ ਦੈਵੀ ਬਾਲਕ ਦੇ ਉੱਚ ਦੀਦਾਰਿਆਂ ਵਿੱਚੋਂ ਦੈਵੀ ਛੋਹ ਮਹਿਸੂਸ ਕੀਤੀ ਔਰ ਚਰਨਾਂ ਤੇ ਨਮਸਕਾਰ ਕਰ ਜੀਵਨ ਸਫਲ ਕੀਤਾ। ਆਤਮ ਰਸੀਆਂ ਦੀ ਪਰਖ ਵੀ ਰੂਹਾਨੀਅਤ ਭਰਪੂਰ ਹੁੰਦੀ ਹੈ। ਔਰ ਇਸੇ ਰੂਹਾਨੀ ਕਮਾਲ ਦੇ ਦੀਦਾਰ ਕਰਨ ਲਈ ਫਕੀਰ ਸਾਈਂ ਨੇ ਦੋ ਛੋਟੀਆਂ ਕਟੋਰੀਆਂ ਮੰਗਵਾਈਆਂ, ਇੱਕ ਵਿੱਚ ਦੁੱਧ ਔਰ ਦੂਸਰੀ ਵਿੱਚ ਪਾਣੀ ਪਾ ਦੈਵੀ ਬਾਲਕ ਦੇ ਚਰਨਾਂ ਕੋਲ ਕੀਤੀਆਂ ਕਿ ਜੇ ਦੁੱਧ ਵਾਲੀ ਕਟੋਰੀ ਡੋਲਣਗੇ ਤਾਂ ਇਸਲਾਮ ਮਤ ਦੇ ਹੋਣਗੇ ਔਰ ਜੇ ਪਾਣੀ ਵਾਲੀ ਕਟੋਰੀ ਡੋਲਣਗੇ ਤਾਂ ਹਿੰਦੂ ਮਤ ਦੇ ਹੋਣਗੇ। ਪਰ ਵੇਖੋ ਦੈਵੀ ਮਾਲਕ ਦੇ ਚੋਜਾਂ ਦੀ ਆਰੰਭਤਾ, ਇੱਕੋ ਪੈਰ ਨਾਲ ਦੋਵੇਂ ਕਟੋਰੀਆਂ ਉਲਟਾ ਦਿੱਤੀਆਂ।
ਫਕੀਰ ਸਾਈਂ ਹੈਰਾਨੀ ਨਾਲ ਤੱਕ ਰਿਹਾ ਹੈ ਕਿ ਦੁੱਧ ਅਰ ਪਾਣੀ ਡੁੱਲ੍ਹ ਕੇ ਰਲ ਮਿਲ ਇੱਕ ਹੋ ਗਏ। ਸਾਈਂ ਜੀ ਸਮਝ ਗਏ ਕਿ ਇਹ ਭਾਰੀ ਅਵਤਾਰ ਦਾ ਆਗਮਨ ਹੈ, ਜਿਸ ਦੀ ਸ਼ਰਨ ਵਿੱਚ ਆਉਣ ਵਾਲੀ ਹਰ ਰੂਹ ਨੇ, ਚਾਹੇ ਉਹ ਹਿੰਦੂ ਹੋਵੇ ਜਾਂ ਮੁਸਲਮਾਨ ਜਾਂ ਕੋਈ ਹੋਰ, ਸਭ ਨੇ ਇੱਕ ਰੱਬ ਦੇ ਹੋ ਹਰਜਨ ਹੋ ਜਾਣਾ ਹੈ। ਇਹਨਾਂ ਦੀ ਸ਼ਰਨ ਵਿੱਚ ਸਾਰੇ ਭੇਦ ਭਾਵ ਮਿਟ ਜਾਣੇ ਹਨ ਔਰ ਜਗਤ ਨੇ ਏਕ ਪਿਤਾ ਏਕਸ ਕੇ ਹਮ ਬਾਰਿਕ ਵਾਲੀ ਰੂਹਾਨੀਅਤ ਨਾਲ ਸਰਸ਼ਾਰ ਜੀਵਨ ਜੁਗਤ ਵਿੱਚੋਂ ਉੱਚ ਜੀਵਨ ਪ੍ਰਾਪਤ ਕਰ ਸੁੱਖ ਉਠਾਉਣਾ ਹੈ। ਇਹ ਤੱਕ ਕੇ ਕਿਸੇ ਅਗੰਮੀ ਪ੍ਰੇਮ ਨਾਲ ਸਰਸ਼ਾਰ ਹੁੰਦਾ ਔਰ ਰਸਨਾ ਚੋਂ ਧੰਨ ਭਾਗ ਦਾ ਉਚਾਰਨ ਕਰਦਾ ਫਕੀਰ ਸਾਈਂ ਵਿਦਾ ਹੋਇਆ। ਫਕੀਰ ਸਾਈਂ ਦੀ ਉਮਰ ਲੰਮੇਰੀ ਨਹੀਂ ਸੀ, ਨਹੀਂ ਤਾਂ ਵੇਖਦਾ ਕਿ ਰੱਬ ਦੇ ਨਿਵਾਜੇ ਇਸ ਦੈਵੀ ਬਾਲਕ ਨੇ ਕਿਸ ਤਰ੍ਹਾਂ ਲੋਕਾਂ ਵਿੱਚੋਂ ਮੈਂ ਕੱਢ ਕੇ ਸੀਸ ਭੇਟਾ ਲਏ ਔਰ ਕਿਸ ਤਰ੍ਹਾਂ ਅੰਮ੍ਰਿਤ ਦੀ ਦਾਤ ਜਗਤ ਜੀਵਾਂ ਦੀ ਝੋਲੀ ਪਾ ਉਹਨਾਂ ਦੇ ਦਿਲਾਂ ਵਿੱਚ ਰੂਹਾਨੀਅਤ ਦੇ ਦੀਪਕ ਜਗਾ ਦਿੱਤੇ। ਕਿਸ ਤਰ੍ਹਾਂ ਹਿੰਦੂ ਸਿੱਖ ਹੋ ਗਏ, ਕਿਸ ਤਰ੍ਹਾਂ ਬੁੱਧੂ ਸ਼ਾਹ ਵਰਗੇ ਮੁਸਲਮਾਨ ਆਪਣੇ ਸਪੁੱਤਰ ਭੇਟ ਕਰਕੇ ਨਿਹਾਲ ਹੋਏ। ਕਿਸ ਤਰ੍ਹਾਂ ਜਗਤ ਜੀਵਾਂ ਵਿੱਚੋਂ ਨੇਸਤਾਨਾਬੂਦ ਹੋ ਚੁੱਕੀ ਅਣਖ ਅੰਮ੍ਰਿਤ ਦੇ ਤੌਂਕਿਆਂ ਨਾਲ ਫਿਰ ਤੋਂ ਸੁਰਜੀਤ ਹੋ ਉੱਠੀ ਅਤੇ ਇਸ ਤਰ੍ਹਾਂ ਜਾਗ ਉੱਠੀ ਜ਼ਮੀਰ ਨੇ ਕਿਸ ਤਰ੍ਹਾਂ ਜਗਤ ਜੀਵਾਂ ਨੂੰ ਸੱਚੀ ਰੂਹਾਨੀ ਆਜ਼ਾਦ ਅਤੇ ਇਸ ਤਰ੍ਹਾਂ ਜਾਗ ਉੱਠੀ ਜ਼ਮੀਰ ਨੇ ਕਿਸ ਤਰ੍ਹਾਂ ਜਗਤ ਜੀਵਾਂ ਨੂੰ ਸੱਚੀ ਰੂਹਾਨੀ ਆਜ਼ਾਦੀ ਦਿਵਾਈ ਔਰ ਕਿਸ ਤਰ੍ਹਾਂ ਸੰਸਾਰ ਨੂੰ ਸੱਚਾ ਧਰਮ ਸੰਪੂਰਨਤਾ ਦੇ ਰੂਪ ਵਿੱਚ ਖਾਲਸਾ ਹੋ ਨਸੀਬ ਹੋਇਆ। ਉਧਰ ਦੇਸ਼ ਦੇ ਪੂਰਬੀ ਇਲਾਕੇ ਨੂੰ ਆਪਣੀ ਚਰਨ ਛੋਹ ਨਾਲ ਨਿਹਾਲ ਕਰਦੇ ਕੁਝ ਸਾਲਾਂ ਬਾਅਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਵਾਪਸ ਪਟਨਾ ਪਹੁੰਚੇ। ਦੈਵੀ ਬਾਲਕ ਗੋਬਿੰਦ ਦੇ ਇਲਾਹੀ ਦੀਦਾਰੇ ਔਰ ਚੋਜ ਤੱਕ ਕੇ ਭਾਰੀ ਅਵਤਾਰ ਦੀ ਬਖਸ਼ਿਸ਼ ਲਈ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਔਰ ਫੇਰ ਕੁਝ ਦੇਰ ਪਟਨਾ ਅਟਕ ਕੇ ਪਰਿਵਾਰ ਨੂੰ ਅਜੇ ਇੱਥੇ ਹੀ ਰੁਕਣ ਦੀ ਤਾਕੀਦ ਕਰਦੇ ਸਤਿਗੁਰ ਜੀ ਵਾਪਸ ਚੱਕ ਨਾਨਕੀ ਆ ਗਏ। ਇੱਧਰ ਦੈਵੀ ਬਾਲਕ ਗੋਬਿੰਦ ਦੇ ਰੂਹਾਨੀ ਦੀਦਾਰਿਆਂ ਔਰ ਕਮਾਲ ਦੇ ਚੋਜਾਂ ਨੇ ਪਟਨਾ ਨਿਵਾਸੀਆਂ ਨੂੰ ਕਿਸ ਤਰ੍ਹਾਂ ਨਿਹਾਲ ਕੀਤਾ, ਉਸ ਦੀ ਝਲਕ ਅਗਲੇ ਪ੍ਰਸੰਗ ਵਿੱਚ ਦੀਦਾਰੀ ਜਾਵੇਗੀ।
ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। Param Paras ਵਿੱਚੋਂ ਹੁਣ ਤੱਕ ਤਿਹੱਤਰ ਪ੍ਰਸੰਗ ਪੜ੍ਹੇ ਜਾ ਚੁੱਕੇ ਹਨ। ਇਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। Rasik Vairagan ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਸਾਧ ਸੰਗਤ ਵਿੱਚ ਕੀਤੇ ਗਏ ਕੀਰਤਨ, ਸਾਖੀਆਂ, ਗੁਰਬਾਣੀ ਵਿਚਾਰ ਆਦਿ ਸੁਣ ਸਕਦੇ ਹੋ। ਜਿਹੜੇ ਵੀ ਵੀਰਾਂ ਨੂੰ ਪ੍ਰਸੰਗ ਪਸੰਦ ਆਇਆ ਹੈ, ਉਹ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣ, ਤਾਂ ਜੋ ਇਹੋ ਜਿਹੇ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਆਪ ਜੀ ਤੱਕ ਅਤੇ ਵੱਧ ਤੋਂ ਵੱਧ ਪ੍ਰਾਣੀਆਂ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।